ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਆਪਾਂ 19 ਤੋਂ ਲੈ ਕੇ 24 ਜੁਲਾਈ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਤਕੜੇ ਮੀਂਹ ਦੇ ਆਸਾਰ ਬਣ ਚੁੱਕੇ ਹਨ, ਵੱਡੇ ਪੱਧਰ ਤੇ ਮੀਂਹ ਦਾ ਅਲਰਟ ਜਾਰੀ ਹੋ ਚੁੱਕਾ। ਆਉਣ ਵਾਲੇ ਦਿਨਾਂ 'ਚ ਕਿਹਨਾਂ ਭਾਗਾਂ ਵਿੱਚ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ, ਹਨੇਰੀ ਝੱਖੜ ਚੱਲ ਸਕਦਾ ਹੈ, ਟੈਂਪਰੇਚਰ ਕਿੰਨਾ ਕੁ ਵਾਧਾ ਘਾਟਾ ਦੇਖਣ ਨੂੰ ਮਿਲੂਗਾ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਹੜੇ ਵੀ ਨਵੇਂ ਵੀਰ ਆਪਣੇ ਚੈਨਲ ਤੇ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਕਿਸਾਨ ਵੀਰਾਂ ਨਾਲ ਜਿਹਨਾਂ ਨੂੰ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਰਹਿੰਦੀ ਹੈ, ਉਹਨਾਂ ਨਾਲ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 19 ਜੁਲਾਈ ਪੰਜਾਬ ਦੇ 12 ਵਜੇ ਦੀਆਂ ਦੁਪਹਿਰ ਦੀਆਂ ਲਾਈਵ ਸੈਟਿੰਗ ਵੇਖ ਸਕਦੇ ਹੋ। ਪੰਜਾਬ 'ਚ ਬੀਤੇ ਦਿਨੀ ਆਪਣੇ ਕਾਫੀ ਮੀਂਹ ਦੇਖਣ ਨੂੰ ਮਿਲਿਆ, ਮਤਲਬ ਇਹ ਨਹੀਂ ਕਿ ਇੱਕੋ ਦਮ ਸਿਸਟਮ ਕ੍ਰੀਏਟ ਹੋਏ, ਪਰ ਟੁੱਟਵੀਆਂ ਕਾਰਵਾਈਆਂ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਵਿੱਚ, ਮਤਲਬ ਤਿੰਨ ਚਾਰ ਜ਼ਿਲ੍ਹੇ ਕਵਰ ਹੋ ਗਏ, ਚਾਰ ਪੰਜ ਜ਼ਿਲ੍ਹੇ ਕਵਰ ਹੋ ਗਏ, ਵਧੀਆ ਮੀਂਹ ਦੇਖਣ ਨੂੰ ਮਿਲੇ। ਸਾਡਾ ਏਰੀਆ ਕਪੂਰਥਲਾ ਹੈ ਦੁਆਬੇ 'ਚ, ਸਾਡੇ ਏਰੀਏ 'ਚ ਤਾਂ ਆਉਂਦੇ ਪਿਛਲੇ ਦਿਨਾਂ 'ਚ ਮਤਲਬ ਕਾਫੀ ਮੀਂਹ ਦੇਖਣ ਨੂੰ ਮਿਲਿਆ, ਰੋਜ਼ ਹੀ ਮੀਂਹ ਦੇਖਣ ਨੂੰ ਮਿਲਿਆ ਤਕਰੀਬਨ। ਅੱਜ ਹੀ ਨਹੀਂ ਹੈ ਮੀਂਹ ਦੇਖਣ ਨੂੰ ਮਿਲਿਆ, ਕਿਉਂਕਿ ਅੱਜ ਮੌਸਮ ਬਿਲਕੁਲ ਸਾਫ਼ ਹੈ। ਜਿਹੜਾ ਸਿਸਟਮ ਆਪਣੇ ਮੀਂਹ ਪਾ ਰਿਹਾ ਸੀ, ਉਹ ਸਿਸਟਮ ਕ੍ਰਾਸ ਕਰ ਚੁੱਕਾ ਹੈ। ਬਾਕੀ ਚੱਕਰਵਾਤ ਤੁਹਾਨੂੰ ਪਤਾ, ਚੱਕਰਵਾਤ ਕਰਕੇ ਮੀਂਹ ਪੈ ਰਿਹਾ ਸੀ, ਚੱਕਰਵਾਤ ਹੁਣ ਆਪਣੇ ਕ੍ਰਾਸ ਕਰ ਚੁੱਕਾ ਹੈ, ਆਪਣੇ ਰਾਜਸਥਾਨ ਤੋਂ ਥੱਲੇ ਗਾਂਹ ਨੂੰ ਕੂਚ ਕਰ ਗਿਆ ਤੇ ਕਮਜ਼ੋਰ ਪੈ ਗਿਆ ਹੈ। ਗੱਲ ਕਰੀਏ ਆਉਣ ਵਾਲੇ ਦਿਨ 'ਚ ਪੰਜਾਬ ਦੇ ਮੌਸਮ ਦੀ, ਪਹਿਲਾਂ ਤੁਸੀਂ ਦੇਖੋ ਮੌਸਮ ਵਿਭਾਗ ਦੀਆਂ ਰਿਪੋਰਟਾਂ। ਆਪਣਾ 18 ਤਰੀਕ ਨਿਕਲ ਚੁੱਕੀ ਹੈ, ਅੱਜ 19 ਤਰੀਕ ਹੈ। ਅੱਜ ਕੋਈ ਵੀ ਅਲਰਟ ਜਾਰੀ ਨਹੀਂ ਹੈ ਤੇ ਮੀਂਹ ਕਣੀ ਦੇ ਕੋਈ ਵੀ ਅਸਾਰ ਨਹੀਂ ਹਨ। ਕੱਲ੍ਹ ਨੂੰ ਗੱਲ ਕਰੀਏ 20 ਜੁਲਾਈ ਨੂੰ, 20 ਜੁਲਾਈ ਨੂੰ ਥੋੜ੍ਹੇ ਜਿਹੇ ਮੀਂਹ ਦੇ ਅਸਾਰ ਹਨ, ਪਰ ਫਿਰ ਵੀ ਬਹੁਤ ਘੱਟ ਹਨ। 21 ਤੋਂ ਲੈ ਕੇ ਆਪਣੇ ਲਗਭਗ ਗੱਲ ਕਰੀਏ ਮੇਨ 23 ਤਰੀਕ ਦੀ ਸਵੇਰ ਤਾਈਂ ਮੀਂਹ ਦੇ ਥੋੜ੍ਹੇ ਜ਼ਿਆਦਾ ਅਸਾਰ ਬਣ ਰਹੇ ਹਨ। ਮਤਲਬ ਆਉਣ ਵਾਲੇ ਆਪਣੇ ਦਿਨਾਂ 'ਚ ਮੀਂਹ ਦੇ ਅਸਾਰ ਵਧੀਆ ਬਣਨਗੇ। 21 ਤੋਂ ਲੈ ਕੇ 22 ਤਰੀਕ ਕਾਫੀ ਵਧੀਆ ਮੀਂਹ ਦੇ ਅਸਾਰ ਹਨ। ਉਹ ਤੋਂ ਬਾਅਦ ਆਉਂਦੇ ਦਿਨਾਂ 'ਚ ਫੇਰ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਫੇਰ ਫਿਊ ਮੀਂਹ ਹੈ। ਤੁਹਾਨੂੰ ਪਤਾ ਬਾਕੀ ਮੌਸਮ ਵਿਭਾਗ ਦੀਆਂ ਰਿਪੋਰਟਾਂ, ਗਰਮੀ ਦਾ ਮੌਸਮ ਹੈ, ਟਾਈਮ ਟੂ ਟਾਈਮ ਅਪਡੇਟ ਜਾਂ ਚੇਂਜ ਹੁੰਦੀਆਂ ਰਹਿੰਦੀਆਂ ਹਨ। 21 22 ਨੂੰ ਕਾਫੀ ਵਧੀਆ ਮੀਂਹ ਦੇ ਅਸਾਰ ਬਣ ਰਹੇ ਨੇ, 21 22 ਜੁਲਾਈ ਨੂੰ। ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪਣਾ 36 ਤੋਂ ਲੈ ਕੇ 36 ਡਿਗਰੀ ਪਹੁੰਚ ਚੁੱਕਾ ਹੈ ਦਿਨ ਦਾ ਤੇ ਰਾਤ ਦਾ 28 29 ਡਿਗਰੀ ਪਹੁੰਚ ਚੁੱਕਾ ਹੈ। ਆਉਣ ਵਾਲੇ ਜਿੱਦਾਂ ਮੀਂਹ ਦੇਖਣ ਨੂੰ ਮਿਲਿਆ ਆਪਣਾ 21 22 ਤਰੀਕ ਨੂੰ, ਤੇ ਟੈਂਪਰੇਚਰ ਥੋੜ੍ਹਾ ਜਿਹਾ ਘੱਟ ਸਕਦੇ ਹਨ। ਦਿਨ ਦੇ ਟਾਈਮ 'ਚ ਆਪਣੇ 32 ਤੋਂ ਲੈ ਕੇ 33 ਡਿਗਰੀ ਆ ਸਕਦੇ ਹਨ ਤੇ ਰਾਤ ਦੇ ਟਾਈਮ 'ਚ ਵੀ ਥੋੜ੍ਹਾ ਗਿਰਾਵਟ ਦੇਖਣ ਨੂੰ ਮਿਲੇਗੀ, 25 26। ਮਤਲਬ ਆਪਾਂ ਗੱਲ ਕਰੀਏ 21 22 ਜੁਲਾਈ ਨੂੰ ਵਧੀਆ ਮੀਂਹ ਦੇ ਅਸਾਰ ਹਨ, ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ ਤਿੰਨ ਚਾਰ ਦਿਨਾਂ ਲਈ। ਬਾਕੀ ਗੱਲ ਕਰ ਲਈ ਜ਼ਿਲ੍ਹੇ ਵਾਈਜ਼ ਕਿਹਨਾਂ ਭਾਗਾਂ 'ਚ ਥੋੜ੍ਹੇ ਮੀਂਹ ਜ਼ਿਆਦਾ ਅਸਾਰ ਹਨ। ਤੁਸੀਂ ਦੇਖ ਸਕਦੇ ਹੋ 19 ਜੁਲਾਈ ਅੱਜ, ਅੱਜ ਕਿਸੇ ਵੀ ਭਾਗ ਵਿੱਚ ਕੋਈ ਮੀਂਹ ਦੇ ਅਸਾਰ ਹਨ, ਮਾੜਾ ਮੋਟਾ ਮੀਂਹ ਆਪਣੇ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਵਿੱਚ ਦੇਖਣ ਨੂੰ ਮਿਲ ਸਕਦਾ। ਬਾਕੀ ਉਹ ਵੀ ਉਮੀਦ ਘੱਟ ਹੀ ਦੇਖਣ ਨੂੰ ਮਿਲ ਰਹੀ ਹੈ, ਮੁਸ਼ਕਲ ਹੀ ਹੈ ਕੋਈ ਆਪਣੇ 19 ਜੁਲਾਈ ਨੂੰ ਕਾਰਵਾਈ ਹੋਵੇ। 20 ਤਰੀਕ ਨੂੰ ਦੇਖ ਸਕਦੇ ਹੋ, 20 ਤਰੀਕ ਨੂੰ ਮਾੜੇ ਜਿਹੇ ਅਸਾਰ ਬਣੇ ਹਨ ਆਪਣੇ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਵਿੱਚ, ਰੂਪਨਗਰ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹ 'ਚ ਥੋੜ੍ਹਾ ਬਹੁਤ ਮੀਂਹ ਦੇ ਅਸਾਰ ਦੇ ਦੇਖਣ ਨੂੰ ਮਿਲ ਸਕਦੇ, ਦਰਮਿਆਨਾ ਮੀਂਹ। ਗੱਲ ਕਰੀਏ 21 ਜੁਲਾਈ, ਤੁਹਾਨੂੰ ਦੱਸਿਆ ਦਾ ਮੇਨ ਦਿਨ। 21 ਜੁਲਾਈ ਤੁਸੀਂ ਦੇਖੋ ਪਠਾਨਕੋਟ, ਰੂਪਨਗਰ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ, ਲੁਧਿਆਣਾ ਦੇ, ਸੰਗਰੂਰ ਦੇ, ਨਵਾਂਸ਼ਹਿਰ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ ਵਿੱਚ ਵਧੀਆ ਮੀਂਹ ਅਸਾਰ ਹਨ। ਜਿਹੜੇ ਤੁਹਾਨੂੰ ਭਾਗ ਦੱਸਣਾ ਪਠਾਨਕੋਟ, ਐਸਸੀਐਸ ਨਗਰ, ਪਟਿਆਲਾ ਦੇ, ਇਹਨਾਂ 'ਚ ਭਾਰੀ ਮੀਂਹ ਦੇ ਅਸਾਰ ਹਨ। ਬਾਕੀ ਪੰਜਾਬ 'ਚ ਆਪਣੇ ਦਰਮਿਆਨੇ ਮੀਂਹ ਤੋਂ ਥੋੜ੍ਹੇ ਬਹੁਤੇ ਭਾਰੀ ਮੀਂਹ ਦੇ ਅਸਾਰ ਹਨ। ਗੱਲ ਕਰੀਏ 22 ਜੁਲਾਈ ਨੂੰ, 22 ਜੁਲਾਈ ਨੂੰ ਪੰਜਾਬ 'ਚ ਕਾਫੀ ਵਧੀਆ ਮੀਂਹ ਹੋਣ ਦੀ ਉਮੀਦ ਹੈ। ਆਪਣੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ ਹੈ ਜਿਨ੍ਹਾਂ ਵਿੱਚ ਮੀਂਹ ਦੀ ਉਮੀਦ ਘੱਟ ਹੈ। ਬਾਕੀ ਸਾਰੇ ਪੰਜਾਬ 'ਚ ਆਪਣੇ ਵਧੀਆ ਮੀਂਹ ਦੇਖਣ ਨੂੰ ਮਿਲੂਗਾ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ 'ਚ ਭਾਰੀ ਮੀਂਹ ਦੇ ਅਸਾਰ ਹਨ ਤੇ ਬਾਕੀ ਪੰਜਾਬ 'ਚ ਆਪਣੇ ਦਰਮਿਆਨੇ ਮੀਂਹ ਦੇ ਆਸਾਰ ਹਨ। ਤੇ ਗੱਲ ਕਰੀਏ 23 ਤੇ 24 ਜੁਲਾਈ ਨੂੰ, 23 24 ਜੁਲਾਈ ਨੂੰ ਵੀ ਵਧੀਆ ਮੀਂਹ ਦੀ ਉਮੀਦ ਹੈ। ਮਤਲਬ ਇਹ ਨਹੀਂ ਕਿ ਬਹੁਤ ਜ਼ਿਆਦਾ ਹੀ ਭਾਰੀ ਮੀਂਹ, ਪਰ ਫਿਰ ਵੀ ਕਾਫੀ ਹੱਦ ਤਾਈਂ ਵਧੀਆ ਮੀਂਹ ਦੀ ਉਮੀਦ ਹੈ। ਖਾਸ ਆਪਾਂ ਇਲਾਕੇ ਦੀ ਗੱਲ ਕਰੀਏ, ਥੋੜ੍ਹੀ ਜਿਹੀ ਮਾਲਵੇ ਬੈਲਟ ਵਿੱਚ ਹੀ ਮੀਂਹ ਦੀ ਉਮੀਦ ਘੱਟ ਹੈ। ਬਾਕੀ ਮਾਝਾ ਦੁਆਬਾ ਹੋ ਗਿਆ, ਮੱਧ ਭਾਗ ਹੋ ਗਿਆ ਪੰਜਾਬ ਦੇ, ਇਹਨਾਂ ਵਿੱਚ ਵਧੀਆ ਮੀਂਹ ਦੀ ਉਮੀਦ ਹੈ। ਜ਼ਿਆਦਾ ਆਪਣੇ ਮੀਂਹ ਦੀ ਉਮੀਦ ਹੈ ਉਹ ਚੰਡੀਗੜ੍ਹ, ਮੋਹਾਲੀ ਸਾਈਡ ਦੇ ਇਲਾਕੇ, ਮਤਲਬ ਪਹਾੜਾਂ ਦੇ ਨਾਲ ਲੱਗਦੇ ਭਾਗ ਹੋ ਗਿਆ ਆਪਣੇ ਪਠਾਨਕੋਟ, ਹੁਸ਼ਿਆਰਪੁਰ ਦੇ, ਇਹਨਾਂ 'ਚ ਮੀਂਹ ਥੋੜ੍ਹੀ ਜ਼ਿਆਦਾ ਉਮੀਦ ਹੈ। ਬਾਕੀ ਪੰਜਾਬ 'ਚ ਮਾਝੇ ਦੁਆਬਾ ਤੇ ਮੱਧ ਭਾਗ ਵਿੱਚ ਵਧੀਆ ਮੀਂਹ ਦੀ ਉਮੀਦ ਹੈ। ਮਾਲਵੇ ਦੇ ਥੋੜ੍ਹੇ ਜਿਹੇ ਭਾਗਾਂ ਵਿੱਚ ਆਪਣੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਇਹਨਾਂ 'ਚ ਥੋੜ੍ਹੀ ਜਿਹੀ ਮੀਂਹ ਦੀ ਘੱਟ ਆਪਣੇ ਥੋੜ੍ਹੀ ਕਮੀ ਦੇਖਣ ਨੂੰ ਮਿਲੂਗੀ। ਥੋੜ੍ਹਾ ਵੀ ਇਹਨਾਂ ਵਿੱਚ ਉੱਦਾਂ ਵੀ ਮੀਂਹ ਥੋੜ੍ਹਾ ਘੱਟ ਦੇਖਣ ਨੂੰ ਮਿਲ ਰਿਹਾ। ਤੇ ਹਾਲੇ ਤਾਂ ਜਿਹੜੀ ਅਪਡੇਟ ਆਈ ਹੈ, ਇਹਨਾਂ 'ਚ ਥੋੜ੍ਹੀ ਜਿਹੀ ਮੀਂਹ ਘੱਟ ਦੇਖਣ ਨੂੰ ਮਿਲੂਗੀ। ਬਾਕੀ ਪੰਜਾਬ 'ਚ ਵਧੀਆ ਮੀਂਹ ਹੋਣਗੇ, ਵਧੀਆ ਗੱਜ ਲਿਸ਼ਕ ਨਾਲ ਵਧੀਆ ਮੀਂਹ ਦੀ ਉਮੀਦ ਹੈ। ਮਤਲਬ ਕੁੱਲ ਮਿਲਾ ਕਰਕੇ 19 ਤਰੀਕ, 19 20 ਤਰੀਕ ਆਪਣੇ ਮੌਸਮ ਠੀਕ ਠਾਕ ਦੇਖਣ ਨੂੰ ਮਿਲੂਗਾ। ਆਪਣੇ 20 ਤੋਂ ਲੈ ਕੇ 20 ਸੱਚ ਸੌਰੀ 21 ਤੋਂ ਲੈ ਕੇ ਆਪਣੇ ਫੇਰ 24 ਤਰੀਕ ਫੇਰ ਮੀਂਹ ਦਾ ਦੌਰ ਸ਼ੁਰੂ ਹੋ ਜਾਊਗਾ। ਮੀਂਹ ਆਪਾਂ ਨੂੰ ਫੇਰ ਦੇਖਣ ਨੂੰ ਮਿਲਣਗੇ। ਥੋੜ੍ਹੀ ਜਿਹੀ 23 ਤਰੀਕ ਨੂੰ ਉਮੀਦ ਘੱਟ ਹੈ, 21, 22, 24 ਤਰੀਕ ਨੂੰ ਵਧੀਆ ਮੀਂਹ ਹੋਣ ਦੀ ਉਮੀਦ ਹੈ। ਬਾਕੀ ਆਉਂਦੇ ਦਿਨਾਂ 'ਚ ਤੁਹਾਨੂੰ ਪਤਾ ਮੌਸਮ ਵਿਭਾਗ ਦੀਆਂ ਰਿਪੋਰਟਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ, ਗਰਮੀ ਦਾ ਮੌਸਮ ਹੈ। ਕੋਈ ਵੀ ਅਪਡੇਟ ਨਵੀਂ ਆਉਂਦੀ ਹੈ, ਕਿਸੇ ਵਿਭਾਗ ਵਿੱਚ ਬੱਦਲਵਾਈ ਕ੍ਰੀਏਟ ਹੁੰਦੀ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਧੰਨਵਾਦ।